ਉਹ ਇੰਜਣ ਹੈ ਹੀ ਨਹੀਂ ਆ ਜਿਹੜਾ ਇੰਜਣ ਇਦਾਂ ਵਰਤਿਆ ਕੇ ਬਾਹਰ ਕੱਢਿਆ ਜਾਵੇ।
ਸਵਾਲ ਲੈ ਕੇ ਆਏ ਆ, ਉਹ ਕਿਹੜਾ ਇੰਜਣ ਆ ਜਿਸ ਤੋਂ ਕੰਮ ਲੈਣ ਤੋਂ ਬਾਅਦ ਬਾਹਰ ਕੱਢ ਦਿੱਤਾ ਜਾਂਦਾ ਹੈ? ਉਹ ਤੁਸੀਂ ਇੰਜਣ ਦਾ ਨਾਂ ਦੱਸਣਾ ਵਾ ਕਿ ਇੰਜਣ ਦਾ ਨਾਂ ਕੀ ਆ। ਉਹ ਇੰਜਣ ਨੂੰ ਉਹਦੇ ਤੋਂ ਕੰਮ ਲੈਣ ਤੋਂ ਬਾਅਦ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ, ਇੰਜਣ ਨੂੰ ਵਿੱਚ ਨਹੀਂ ਰੱਖਿਆ ਜਾਂਦਾ। ਜਦੋਂ ਉਹਦਾ ਕੰਮ ਖਤਮ ਹੋ ਜਾਂਦਾ ਨਾ, ਜਿੱਦਾਂ ਆਪਾਂ ਇੰਜਣ ਤੋਂ ਕੰਮ ਲੈ ਲਿਆ, ਉਹ ਇੰਜਣ ਨੂੰ ਬਾਹਰ ਕੱਢ ਦੇਣਾ ਆਪਾਂ।
ਬਾਬਾ ਜੀ, ਹਾਂਜੀ ਤੇ ਬਾਬਾ ਜੀ, ਉਹ ਗੱਡੀ ਦਾ ਜਾਂ ਜਿੱਦਾਂ ਜਿਹੜਾ ਪੱਠੇ ਪੁੱਠੇ ਕੁਤਰਨ ਵਾਲਾ ਇੰਜਣ, ਕਿਹੜਾ ਇੰਜਣ ਹੈ? ਥੋੜੀ ਜੀ ਨਹੀਂ, ਥੋੜੀ ਜਿਹੀ ਨੂੰ ਥੋੜੀ ਜਿਹੀ ਉਦਾਹਰਨ ਜੀ ਕਿਸੇ ਚੀਜ਼ ਦੀ ਦੋ ਨਾ ਫਿਰ ਆਹ।
ਇਹੋ ਤੇ ਤੁਸੀਂ ਇਹੋ ਤੁਸੀਂ ਦੱਸਣਾ ਵਾ ਕਿ ਉਹ ਕਿਹੜਾ ਇੰਜਣ ਆ। ਨਹੀਂ, ਉਦਾਹਰਨ ਦੇ ਨਾਲ ਤੇ ਸਾਰਾ ਕੁਝ ਲੱਭ ਜਾਣਾ ਵਾ। ਇੱਕ ਦਿਮਾਗੀ ਕਸਰਤ ਹੀ ਆ, ਇਹ ਕਰੀਏ, ਦਿਮਾਗੀ ਕਸਰਤ ਆ, ਕਰੀਏ।
ਬਾਬਾ ਜੀ, ਉਹ ਕਿਹੜਾ ਇੰਜਣ ਆ?
ਉਹ ਕਿਹੜਾ ਇੰਜਣ ਆ ਜਿਸ ਤੋਂ ਕੰਮ ਜਿਸ ਤੋਂ ਕੰਮ ਲੈਣ ਤੋਂ ਬਾਅਦ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ?
ਉਹ ਪਾਣੀ ਕੱਢਣ ਵਾਲਾ ਬਾਬਾ ਜੀ,
ਪਾਣੀ ਕੱਢਣ ਵਾਲਾ ਕਿੱਦਾਂ?
ਜਿਹੜਾ ਉਹ ਪਾਣੀ ਜਿਹਾ ਜਿਹੜੇ ਇੰਜਣ ਨਾਲ ਕੱਢਦੇ ਹੁੰਦੇ ਆ, ਤੇ ਉਹ ਜਦੋਂ ਫਿਰ
ਉਹ ਟੁਰਲੂ ਪੰਪ ਆ। ਨਹੀਂ, ਉਹ ਨਹੀਂ ਆ।
ਨਹੀਂ ਬਾਬਾ ਜੀ, ਇੱਕ ਇੰਜਣ ਵਾਲਾ ਵੀ ਹੁੰਦਾ।
ਉਹਨੂੰ ਬਾਹਰ ਕਿੱਦਾਂ ਕੱਢੀਦਾ ਬਾਅਦ ਚੋਂ?
ਹੁਣ ਬਾਬਾ ਜੀ ਪੈਪ ਕੱਢਦੀ ਤੇ ਉਹਨੂੰ ਲਾਹਤਾ ਤੇ ਬਾਹਰ ਹੀ ਹੋ ਗਿਆ ਉਹ।
ਨਹੀਂ, ਉਹ ਨਹੀਂ ਆ, ਪਰ ਇਹ ਉਹ ਟੁਰਲੂ ਪੰਪ ਨਹੀਂ ਆ ਇਹ।
ਦੱਸੋ ਪਿਆਰਿਓ, ਕੋਈ ਲਾਓ ਦਿਮਾਗ।
ਇਹ ਕਿਹੜਾ ਇੰਜਣ ਹੈ ਜਿਹੜਾ ਕੰਮ ਲੈਣ ਤੋਂ ਬਾਅਦ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ?
ਆਹੋ, ਕਿਹੜਾ ਇੰਜਣ ਆ?
ਬਾਬੇ ਪੱਠੇ ਕੁਤਰਨ ਵਾਲਾ, ਪੱਠੇ ਕੁਤਰਨ ਵਾਲੇ ਨੂੰ ਜਦੋਂ ਪੱਠੇ ਕੁਤਰ ਕੇ ਉਹਨੂੰ ਬਾਹਰ ਕੱਢ ਛੱਡਦੇ, ਰਹਿਣ ਦੇਈਦਾ, ਫਿਰ ਬੰਦ ਕਰ ਦੇਈਦਾ।
ਕੰਮ ਤੇ ਸਾਰੇ ਹੀ ਆਉਂਦੇ ਇੰਜਣ।
ਨਹੀਂ, ਏਦਾਂ ਹਰ ਕੋਈ ਨਹੀਂ ਨਾ ਏਦਾਂ ਕਰਦਾ। ਉਹਦੇ ਨਾਲ ਹਰ ਕੋਈ ਏਦਾਂ ਕਰਦਾ ਵਾ ਕਿ ਜਿਵੇਂ ਪੱਠੇ ਕੁਤਰਨ ਵਾਲਾ ਵਾ, ਉਹ ਟੋਕਾ ਕਈਆਂ ਨੇ ਪੱਕੇ ਫਿੱਟ ਕੀਤੇ ਆ, ਉਹਦੇ ਕੋਈ ਕੋਈ ਕਰਦਾ, ਕਿਤੇ ਸੌ ਜੋ ਇੱਕ ਅੱਧਾ ਜਣਾ, ਇਹ ਸਾਰੇ ਕਰਦੇ ਆ।
ਹਾਂਜੀ,
ਇਹ ਆ ਜੀ ਦਿਮਾਗੀ ਕਸਰਤ। ਕਿਹੜਾ ਹੋ ਸਕਦਾ ਉਹ?
ਕਿਹੜਾ ਇੰਜਣ ਹੈ ਬਾਬਾ ਜੀ? ਹੁਣ ਗੱਡੀ ਵੀ ਕੋਈ ਨਹੀਂ ਚੱਲ ਸਕਦੀ ਇੰਜਣ ਤੋਂ ਬਗੈਰ ਕਿ ਗੱਡੀ ਚੋਂ ਆ ਕੇ ਚਲਾ ਕੇ। ਬਾਬਾ ਜੀ, ਉਹ ਇੰਜਣ ਹੈ ਹੀ ਨਹੀਂ ਆ ਜਿਹੜਾ ਇੰਜਣ ਇਦਾਂ ਵਰਤਿਆ ਕੇ ਬਾਹਰ ਕੱਢਿਆ ਜਾਵੇ, ਕਿਉਂਕਿ ਐਡੀ ਦੁਨੀਆ ਆਲਸੀ, ਐਡਾ ਤੇ ਕੋਈ ਹੈਗਾ ਨਹੀਂ ਕਿ ਜਿਹੜਾ ਗੱਡੀ ਚਲਾ ਆਣ ਕੇ ਚਲਾ ਕੇ ਗੱਡੀ- ਇੰਜਣ ਬਾਹਰ ਕੱਢ ਦੂ।
ਤੁਹਾਡੀ ਗੱਲ ਦੇ ਨਾਲ ਆਪਾਂ ਸਹਿਮਤ ਆ, ਪਰ ਆਪਾਂ ਤੁਹਾਨੂੰ ਉਹਦਾ ਜਵਾਬ ਦੇਵਾਂਗੇ।
ਇੱਕ ਪੱਠਿਆਂ ਵਾਲਾ ਹੀ ਹੈ ਕਿ ਜਿਹਨੂੰ ਕੁਤਰ ਕੇ ਪੱਠੇ ਕੋਈ ਪਟਾ ਲਾ ਕੇ ਤੇ ਸਾਈਡ ਤੇ ਹੋ ਜੇ ਇੰਜਣ। ਉਹ
ਇਹ ਪੱਠਿਆਂ ਵਾਲਾ ਇੰਜਣ ਕਹਿੰਦਾ ਹੈ, ਪਰ ਪੱਠਿਆਂ ਵਾਲਾ ਨਹੀਂ ਆ। ਦੱਸ ਦਈਏ ਫਿਰ, ਕਰ ਦਈਏ ਕਲੀਅਰ ਕਿਹੜਾ ਵਾ?
ਕਰ ਦਿਓ ਪਿਆਰਿਓ।
ਉਹ ਆਪਣੇ ਪਿੰਡ ਗੁਰਬਖਸ਼ ਸਿੰਘ ਆ ਨਾ, ਗੱਡੇ ਦੇ ਕੋਲ ਆ ਉਹ ਇੰਜਣ। ਰੇੜਾ ਘੋੜਾ, ਰੇੜਾ ਘੋੜਾ ਸਾਰੀ ਦਿਹਾੜੀ ਉਹਨੇ ਕੰਮ ਕੀਤਾ ਗੱਡੀ ਦੇ ਨਾਲ। ਇੰਜਣ ਕੀ ਆ ਜੀ? ਘੋੜਾ। ਘੋੜੇ ਨੂੰ ਬਾਹਰ ਕੱਢ ਦਿੰਦੇ ਰੇੜੇ ਦੇ ਵਿੱਚੋਂ ਕੰਮ ਲੈਣ ਤੋਂ ਬਾਅਦ। ਜਿਵੇਂ ਬੋਲਦ ਵਾਲੀ ਰੇੜੀ ਆਪਾਂ ਪੱਠੇ ਲੈ ਕੇ ਆਉਂਦੇ ਆ, ਉਹਦਾ ਕੀ ਕਰੀਦਾ? ਪੱਠੇ ਗੱਡੀ ਜੋੜੀ, ਕੰਮ ਖਤਮ ਕੀਤਾ, ਉਹਨੂੰ ਖੋਲ ਕੇ, ਉਹਨੂੰ ਵਿੱਚੋਂ ਕੱਢ ਕੇ ਇੰਜਣ ਨੂੰ ਬਾਹਰ ਵੜਨ ਦਿੱਤਾ ਜਾਂਦਾ। ਤੇ ਉਹ ਇੰਜਣ ਤੋਂ ਬਗੈਰ ਗੱਡੀ ਚੱਲ ਸਕਦੀ ਆ?
ਨਹੀਂ ਪਿਆਰਿਓ।
ਇਹ ਉੱਤਰ ਆ। ਬਾਕੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।